ਮਾਚਿਸ ਦਾ ਵੀ ਰੇਟ ਹਰੇਕ ਬੰਦਾ ਆਪਣਾ ਆਪ ਤੈਅ ਕਰਦਾ ਹੈ। ਹੁਣ ਪਿਛਲੇ ਦਿਨਾਂ ਦੇ ਵਿੱਚ ਲਾ ਲਓ ਵੀ 4 ਰੁਪਏ ਕਿਲੋ ਆਲੂ ਦੀ ਰੇਟ ਸੀ ਤੇ ਅੱਜ ਆਪਾਂ ਨੂੰ 25-30 ਰੁਪਏ ਕਿਲੋ ਮਿਲ ਰਹੇ ਨੇ। ਐਸੇ ਤਰ੍ਹਾਂ ਹੁਣ ਪਿਆਜ਼ ਦੇਖ ਲਓ ਵੀ 40-50 ਰੁਪਏ ਕਿਲੋ ਹੋ ਰਹੇ ਨੇ। ਇਸੇ ਕਰਕੇ ਜਿਹੜੇ ਆਪਣੇ ਜਥੇਬੰਦੀ ਦੇ ਆਗੂ ਨੇ, ਸਾਹਿਬਾਨ ਨੇ, ਇਹ ਤਾਂ ਹੀ ਰੌਲਾ ਪਾਉਂਦੇ ਨੇ ਵੀ ਜਿਹੜਾ ਕਿ ਖਪਤਕਾਰ ਹੈ, ਉਹ ਆਪਾਂ ਜਿਹੜਾ ਇੱਥੇ ਜ਼ਿੰਦਗੀ ਦੇ ਵਿੱਚ ਜਿਉਂਦਾ ਬੰਦਾ, ਉਹਨੂੰ ਹਰ ਇੱਕ ਨੂੰ MSP ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਇਹ ਕਾਰਪੋਰੇਟ ਘਰਾਣੇ ਵਿੱਚੋਂ ਮੁਨਾਫਾ ਕਮਾ ਰਹੇ ਨੇ, ਉਹ ਬਹੁਤ ਜ਼ਿਆਦਾ ਆਪਣੇ ਹਰੇਕ ਬੰਦੇ ਦੇ ਉੱਤੇ ਵਜ਼ਨ ਪੈ ਰਿਹਾ ਹੈ। ਪਰ ਸਾਡੇ ਲੋਕਾਂ ਨੂੰ ਸਮਝ ਬਹੁਤ ਘੱਟ ਹੈ। ਆਮ ਪਿੰਡਾਂ ਦੇ ਵਿੱਚ ਅਸੀਂ ਕੀ ਸੁਣਦੇ ਆ, ਕਹਿੰਦੇ ਨੇ ਜਿਹੜੀ MSP ਹੈ ਤਾਂ ਸਿਰਫ ਕਿਸਾਨਾਂ ਆਪਦੇ ਵਾਸਤੇ ਮੰਗਦੇ ਨੇ। ਨਹੀਂ ਭਰਾਵੋ, ਇਹ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰੋ, ਲੋਕਾਂ ਨੂੰ ਸਮਝਾਓ ਵੀ ਜਿਹੜਾ ਬੰਦਾ ਇਹ ਅਨਾਜ ਖਾਂਦਾ ਹੈ, ਆਪਣਾ ਢਿੱਡ ਭਰਦਾ ਹੈ, ਉਹਨੂੰ ਹਰ ਇੱਕ ਵਾਸਤੇ ਇਹ ਹੈ, ਕੋਈ ਦੁਕਾਨਦਾਰ ਆ, ਮੁਲਾਜ਼ਮ ਆ, ਛੋਟਾ ਵਪਾਰੀ ਆ, ਆਮ ਕੋਈ ਵੀ ਆ, ਹਰ ਇੱਕ ਲਈ ਇਹ ਜਿਹੜੀ MSP ਹੈ ਬਹੁਤ ਜ਼ਰੂਰੀ ਹੈ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦੋਨੋਂ ਫੋਰਮਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦੋਨੋਂ ਫੋਰਮਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੰਗ ਮੰਗ ਕੇ ਦੇਖ ਲਿਆ।
ਜ਼ੋਰ ਅਜ਼ਮਾ ਕੇ ਦੇਖਾਂਗੇ।
ਮੰਗ ਮੰਗ ਕੇ ਦੇਖ ਲਿਆ।
ਜ਼ੋਰ ਅਜ਼ਮਾ ਕੇ ਦੇਖਾਂਗੇ।
ਬੋਲੇ ਸੋ ਨਿਹਾਲ।
ਖਾਲਸਾ।
ਸਾਥੀ ਜੁਝਾਰੂ ਯੋਧੇ ਲਗਭਗ ਜਿਹੜਾ ਇਹ ਆਪਣਾ ਮੋਰਚਾ 160 ਦਿਨਾਂ ਦੇ ਵਿੱਚ ਸ਼ਾਮਲ ਹੋ ਗਿਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਦੀ ਤਰ੍ਹਾਂ ਆਪਣੇ ਵੱਖ-ਵੱਖ ਬੁਲਾਰੇ ਆਪਣੇ ਮੁਤਾਬਕ ਜਿਵੇਂ ਦੀ ਵੀ ਮੋਰਚੇ ਦੇ ਅਪਡੇਟਾਂ ਆਉਂਦੀਆਂ ਨੇ, ਉਸੇ ਤਕਰੀਬ ਦੇ ਹਿਸਾਬ ਨਾਲ ਆਪਣੇ ਵਿਚਾਰ ਆਪਾਂ ਨੂੰ ਦੱਸਦੇ ਨੇ, ਆਪਾਂ ਸੁਣਦੇ ਆ। ਤੁਹਾਡਾ ਵੀ ਬਹੁਤ ਧੰਨਵਾਦ ਹੈ ਜੋ ਇੰਨੀ ਅੱਤ ਦੀ ਗਰਮੀ ਦੇ ਵਿੱਚ ਰੋਜ਼ਾਨਾ ਆਪਣਾ ਜਿਹੜਾ ਤੁਸੀਂ ਸਮਾਂ ਕੱਢ ਕੇ ਵੱਖ-ਵੱਖ ਬੁਲਾਰਿਆਂ ਦੇ ਆਪਣੇ ਵਿਚਾਰ ਸੁਣਦੇ ਹੋ। ਸੋ ਸਾਰਿਆਂ ਨੂੰ ਆਪਾਂ ਨੂੰ ਕਿਸਾਨ ਭਰਾਵੋ ਪਤਾ ਹੀ ਹੈ, ਕੱਲ੍ਹ ਨੂੰ ਜਿਹੜੀ ਆਪਣੀ 22 ਤਰੀਕ ਨੂੰ ਦਿੱਲੀ ਦੇ ਵਿੱਚ ਕਨਵੈਨਸ਼ਨ ਹੋਣ ਜਾ ਰਹੀ ਹੈ, ਉਹਦੇ ਵਿੱਚ ਦੇਸ਼ ਭਰ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਉਹਦੇ ਵਿੱਚ ਸ਼ਮੂਲੀਅਤ ਕਰਨਗੇ ਤੇ ਉਹਨਾਂ ਦੇ ਉੱਤੇ ਵੱਖ-ਵੱਖ ਵਿਚਾਰਾਂ ਹੋਣਗੀਆਂ ਤੇ ਉਹਦੇ ਵਿੱਚ ਆਪਣੇ ਖੇਤੀਬਾੜੀ ਮਾਹਰ ਵੀ ਆਉਣਗੇ, ਬੁੱਧੀਜੀਵੀ ਵੀ ਆਉਣਗੇ ਤੇ ਆਪੋਜੀਸ਼ਨ ਪਾਰਲੀਮੈਂਟ ਜਿਹੜੇ ਜਿੱਤੇ ਹੋਏ ਨੇ ਮੌਜੂਦਾ, ਉਹਨਾਂ ਨੂੰ ਵੀ ਆਪਣੇ ਫੋਰਮਾਂ ਵੱਲੋਂ ਸੱਦਾ ਪੱਤਰ ਦਿੱਤਾ ਗਿਆ ਹੈ। ਉਹਨਾਂ ਨਾਲ ਵੀ ਉੱਥੇ ਵਿਚਾਰਾਂ ਰੱਖੀਆਂ ਜਾਣਗੀਆਂ, ਜਿਹੜੀਆਂ ਕਿ ਆਪਣੀਆਂ ਪਿਛਲੇ ਦਰਮਿਆਨ 14 ਲੱਖ ਦੀਆਂ ਮੰਨੀਆਂ ਹੋਈਆਂ ਮੰਗਾਂ ਸੀ, ਉਹਦੇ ਉੱਤੇ ਵਿਚਾਰ ਚਰਚਾ ਹੋਊਗੀ। ਇਹਦੇ ਸੰਬੰਧ ਦੇ ਵਿੱਚ ਕੱਲ੍ਹ ਨੂੰ ਜਿਹੜੀ ਇਹ ਆਪਣੀ ਗੈਰ ਰਾਜਨੀਤਿਕ ਕਿਸਾਨ ਤੇ ਮਜ਼ਦੂਰ ਮੋਰਚੇ ਵੱਲੋਂ ਦੋਵੇਂ ਫੋਰਮਾਂ ਵੱਲੋਂ ਆਪਣੇ ਕਨਵੈਨਸ਼ਨ ਕੀਤੀ ਜਾਊਗੀ, ਜੋ ਕਿ ਨਵੀਂ ਦਿੱਲੀ ਦੇ ਵਿੱਚ ਕਾਂਸਟੀਟਿਊਸ਼ਨ ਦੇ ਕਲੱਬ ਦੇ ਵਿੱਚ ਹੈ। ਸੋ ਸਾਰੇ ਵੀਰਾਂ ਨੂੰ ਅਸੀਂ ਰੋਜ਼ਾਨਾ ਦੀ ਤਰ੍ਹਾਂ ਅਪੀਲ ਕਰਦੇ ਹਾਂ ਵੀ ਹੁਣ ਆਪਣਾ ਕੰਮ ਸਾਰਾ ਨਿਬੜ ਚੁੱਕਿਆ ਹੈ। ਪਿੱਛੇ ਆਪਣੇ ਕੱਲ੍ਹ ਨੂੰ ਜੋ ਹੁਣ ਆਪਣੇ ਆਗੂ ਸਾਹਿਬਾਨ ਅੱਗੇ ਆਪਾਂ ਨੂੰ ਬੜੇ ਵੱਡੇ ਐਲਾਨ ਕਰਨਗੇ, ਇਸ ਦੇ ਸੰਬੰਧ ਵਿੱਚ ਆਪਾਂ ਨੂੰ ਗਿਣਤੀ ਵਧਾਉਣ ਦੀ ਲੋੜ ਹੈ ਭਰਾਵੋ। ਪਿੱਛੇ ਆਪਣੇ ਸੁਨੇਹੇ ਲਾਓ, ਮੀਟਿੰਗਾਂ ਕਰਾਓ, ਇਕਾਈ ਪੱਧਰ ਦੀਆਂ, ਬਲਾਕ ਪੱਧਰ, ਜ਼ਿਲ੍ਹਾ ਪੱਧਰ ਦੀਆਂ ਮੀਟਿੰਗਾਂ ਕਰਾ ਕੇ ਜਿਹੜੀ ਆਪਣੀ ਗਿਣਤੀ ਵਧਾਉਣ ਦੀ ਆਪਾਂ ਨੂੰ ਬਹੁਤ ਲੋੜ ਹੈ, ਕਿਉਂਕਿ ਕਿਸੇ ਟਾਈਮ ਵੀ ਆਪਾਂ ਨੂੰ ਕਾਲ ਆ ਸਕਦੀ ਹੈ ਵੀ ਜਿਹੜਾ ਜਦੋਂ ਇਹ ਬਾਰਡਰਾਂ ਦੇ ਰਾਹ ਖੁੱਲ੍ਹਦੇ ਨੇ ਤਾਂ ਆਪਾਂ ਨੇ ਦਿੱਲੀ ਜਾਣਾ ਹੈ, ਕਿਉਂਕਿ ਜਿਹੜੀ ਆਪਾਂ ਪਿੱਛੋਂ 13 ਫਰਵਰੀ ਨੂੰ ਕਾਲ ਕਰੀ, ਲੋਕਾਂ ਨੂੰ ਕਿਹਾ ਸੀ ਵੀ ਦਿੱਲੀ ਕੂਚ ਦਾ ਐਲਾਨ ਹੋਇਆ ਸੀ, ਉਹਨੂੰ ਮੁੱਖ ਰੱਖਦੇ ਹੋਏ ਜਦੋਂ ਵੀ ਆਪਣੇ ਇਹ ਬਾਰਡਰ ਖੁੱਲ੍ਹਦੇ ਨੇ ਆਪਾਂ ਦਿੱਲੀ ਜ਼ਰੂਰ ਜਾਵਾਂਗੇ। ਇੰਨੀਆਂ ਬੇਨਤੀਆਂ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।